ਤੁਸੀਂ ਆਹ ਸੜਕਾਂ ਦਾ ਹਾਲ ਦੇਖੋ ਪਹਿਲਾਂ ਕਿ ਉਰੇ ਕੱਡੇ ਕੱਡੇ ਮਤਲਬ ਪੱਥਰ ਲਗੇ ਪਏ ਆ।
ਇਹ ਮੇਰੇ ਖਿਆਲ ਪੰਜ ਛੇ ਮਹੀਨੇ ਹੋ ਗਏ ਸੜਕ ਟੁੱਟੀ ਹੋਈ ਹੈ। ਬੁਰਾ ਹਾਲ ਹੈ, ਲੋਕਾਂ ਨੂੰ ਲੋਕਾਂ ਪਰੇਸ਼ਾਨ ਹੈ ਔਰ ਉੱਧਰੋਂ ਲੋਕ ਰੋਂਗ ਸਾਈਡ ਜਾਂਦੇ ਆ। ਸੜਕ ਟੁੱਟੀ ਹੋਣ ਦੇ ਕਾਰਨ ਰੋਂਗ ਸਾਈਡ ਜਾ ਰਹੇ, ਟ੍ਰੈਫਿਕ ਵਾਲਿਆਂ ਨੇ ਉਸ ਦੇ ਬੈਰੀਕੇਡ ਲਾਏ ਆ, ਟੈਂਪੂ ਪਲਟ ਜਾਂਦੇ ਆ।
ਵੀਰੇ ਬਹੁਤ ਉੱਚੇ ਨੀਵੀਂ ਸੜਕ 'ਤੇ ਆਟੋ ਬਹੁਤ ਦਿੱਕਤ ਆਉਂਦੀ, ਪਲਟ ਜਾਂਦੇ ਨੇ ਵੀਰੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਚਰਨਜੀਤ ਜੋਸ਼ੀ। ਪਟਿਆਲਾ ਦੇ ਰੇਲਵੇ ਸਟੇਸ਼ਨ ਦੇ ਕੋਲ ਦੀ ਅੱਜ ਇੱਕ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਪਹਿਲਾਂ ਕਿ ਰੋਜ਼ਾਨਾ ਹੀ ਉਰੇ ਐਕਸੀਡੈਂਟ ਹੁੰਦੇ ਆ, ਕਿਉਂਕਿ ਰੇਲਵੇ ਵੱਲੋਂ, ਸਰਕਾਰ ਵੱਲੋਂ ਇੱਕ ਅੰਡਰ ਬ੍ਰਿਜ ਬਣਾਇਆ ਗਿਆ ਜਿਹੜਾ ਕਿ ਫੈਕਟਰੀ ਏਰੀਏ ਨੂੰ ਜਾਂਦਾ, ਪਰ ਉਹ ਅੰਡਰ ਬ੍ਰਿਜ ਤਾਂ ਠੀਕ ਹੈ, ਪਰ ਉਹਦੇ ਜਦੋਂ ਮੋੜ ਮੁੜਦੇ ਆ ਤਾਂ ਤੁਸੀਂ ਆਹ ਸੜਕਾਂ ਦਾ ਹਾਲ ਦੇਖੋ ਪਹਿਲਾਂ ਕਿ ਉਰੇ ਕੱਡੇ ਕੱਡੇ ਮਤਲਬ ਪੱਥਰ ਲਗੇ ਪਏ ਆ। ਰੋਜ਼ਾਨਾ ਹੀ ਉਰੇ ਬੱਚੇ ਆਉਂਦੇ ਜਾਂਦੇ ਆ। ਦੇਖੋ ਤੁਸੀਂ ਕੱਡੇ ਕੱਡੇ ਮਤਲਬ ਇਹ ਪੱਥਰ ਹੈ, ਅਗਰ ਇਹ ਗੱਡੀ ਦੇ ਵੱਜਣ ਤਾਂ ਗੱਡੀ ਵਾਲੇ ਦਾ ਵੀ ਨੁਕਸਾਨ ਹੁੰਦਾ। ਸੜਕ 'ਤੇ ਤੁਸੀਂ ਟੋਏ ਦੇਖ ਰਹੇ ਹੋ ਔਰ ਉਰੇ ਜਿਹੜਾ ਜਾਮ ਲੱਗ ਜਾਂਦਾ ਜਦੋਂ ਯੂ ਟਰਨ ਕਿਸੇ ਨੇ ਇੱਧਰੋਂ ਜਾਣਾ ਹੋਵੇ। ਇਵੇਂ ਦੀ ਤਸਵੀਰ ਇੱਧਰੋਂ ਤੁਸੀਂ ਆਹ ਸਾਰੀ ਸੜਕ ਦੇਖ ਰਹੇ ਹੋ ਵੀ ਪੂਰੀ ਤਰ੍ਹਾਂ ਟੁੱਟੀ ਪਈ ਹੈ। ਲੋਕਾਂ ਦੇ ਰੋਜ਼ਾਨਾ ਮਤਲਬ ਫੋਨ ਵੀ ਆਉਂਦੇ ਆ ਤੁਹਾਨੂੰ ਕਿ ਆਹ ਸੜਕ ਦਾ ਕੋਈ ਹੱਲ ਕਰਵਾਓ ਜੀ। ਇਵੇਂ ਦਾ ਹੀ ਆਹ ਇੱਧਰ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ। ਜਦੋਂ ਇਹ ਦੇਖੋ ਮਤਲਬ ਬੇਸ਼ੱਕ ਵਿਕਾਸ ਕਾਰਜ ਸ਼ਹਿਰ 'ਚ ਚੱਲ ਰਿਹਾ, ਪਰ ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਇੱਧਰ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹ ਉਰੇ ਰੋਜ਼ਾਨਾ ਹੀ ਇੰਨੇ ਯਾਤਰੀ ਆਉਂਦੇ ਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਵੇਂ ਟਾਈਲਾਂ ਪੱਟੀਆਂ ਪਈਆਂ। ਮਤਲਬ ਜਦੋਂ ਕੋਈ ਫੈਕਟਰੀ ਏਰੀਆ ਵਾਲੇ ਪਾਸੇ ਆ ਕੇ ਸ਼ੇਰਾਂ ਵਾਲੇ ਗੇਟ ਜਾਣਾ ਤਾਂ ਪਹਿਲਾਂ ਇਹ ਸੜਕਾਂ, ਇਹ ਤੁਸੀਂ ਲੋਕ ਟਾਈਲ ਦੇਖ ਰਹੇ ਹੋ, ਇਹ ਕੰਮ ਬਿਲਕੁਲ ਥੋੜ੍ਹਾ ਜਿਹਾ, ਦੋ ਦਿਹਾੜੀਆਂ ਦਾ ਮੈਂ ਕਹਿੰਦਾ ਕੰਮ ਨਹੀਂ ਹੋਣਾ, ਪਰ ਪ੍ਰਸ਼ਾਸਨ ਨੂੰ ਚਾਹੀਦਾ ਵੀ ਉਰੇ ਰੋਜ਼ਾਨਾ ਜਿਹੜੇ ਹਾਦਸੇ ਹੁੰਦੇ ਆ ਉਸ ਤੋਂ ਵੀ ਮਤਲਬ ਲੋਕਾਂ ਨੂੰ ਨਾ ਇਹ ਹਾਦਸਿਆਂ ਦਾ ਕਾਰਨ ਬਣਾਇਆ ਜਾਵੇ, ਕਿਉਂਕਿ ਇਹ ਹੋ ਗਈ। ਉਸ ਤੋਂ ਅੱਗੇ ਦੂਜੇ ਪਾਸੇ ਮੈਂ ਤੁਹਾਨੂੰ ਇੱਕ ਹੋਰ ਤਸਵੀਰ ਦਿਖਾਉਂਦਾ ਵੀ ਵੱਡੇ ਵੱਡੇ ਜਿਹੜੇ ਪੱਥਰ ਲਾਏ ਪਏ ਆ, ਕਿਉਂਕਿ ਜਦੋਂ ਅੰਡਰਬ੍ਰਿਜ ਬਣਿਆ ਉਹਦਾ ਜਿਹੜਾ ਮਲਬਾ ਸੀ, ਅੰਡਰਬ੍ਰਿਜ ਬਣਿਆ ਲੋਕਾਂ ਨੂੰ ਸੁਵਿਧਾ ਬਹੁਤ ਹੈ ਉਹਦੀ, ਬਿਲਕੁਲ ਇਹ ਨਹੀਂ ਕਿ ਅੰਡਰਬ੍ਰਿਜ ਦੀ ਨਹੀਂ ਸੁਵਿਧਾ, ਪਰ ਜਿਹੜੀ ਸੜਕਾਂ ਟੁੱਟੀਆਂ ਕਰਕੇ ਉਰੇ ਕੋਈ ਨਾ ਕੋਈ ਹਾਦਸਾ ਹੁੰਦਾ ਰਹਿੰਦਾ। ਹੁਣ ਵੀ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਯੂ ਟਰਨ ਜਦੋਂ ਇਹ ਲੈਂਦੇ ਆ ਅਤੇ ਇੱਧਰੋਂ ਵੀ ਅਗਲਾ ਆ ਰਿਹਾ ਹੁੰਦਾ, ਉੱਧਰੋਂ ਦੂਜੇ ਪਾਸੇ ਰੋਂਗ ਸਾਈਡ ਦੇ ਵਿੱਚੋਂ ਵੀ ਕੋਈ ਨਾ ਕੋਈ ਵਹੀਕਲ ਆ ਰਿਹਾ ਹੁੰਦਾ, ਤਾਂ ਉਹ ਹਾਦਸੇ ਦਾ ਕਾਰਨ ਹੀ ਬਣਦਾ। ਤਾਂ ਇਹ ਜਿਹੜੀ ਤਸਵੀਰ ਹੈਗੀ ਆ ਦੇਖੋ ਤੁਸੀਂ, ਤੁਹਾਨੂੰ ਇਹ ਵੀ ਦਿਖਾ ਰਹੇ ਹਾਂ ਕਿ ਇਹ ਅੰਡਰ ਬ੍ਰਿਜ ਹੈ। ਅੰਡਰ ਬ੍ਰਿਜ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਹੈ, ਲੋਕਾਂ ਨੂੰ ਟ੍ਰੈਫਿਕ ਤੋਂ ਵੀ ਨਿਆਜ਼ਤ ਹੱਲ ਮਿਲਿਆ ਥੋੜ੍ਹਾ ਸਾ, ਕਿਉਂਕਿ ਜਿਹੜੀ ਟ੍ਰੈਫਿਕ ਉਰੇ ਜ਼ਿਆਦਾ ਹੋ ਜਾਂਦੀ ਸੀ ਜਦੋਂ ਫਾਟਕ ਹੁੰਦਾ ਸੀ। ਪਰ ਜਿਹੜੀ ਆ ਛੋਟੀ ਜਿਹੀ ਸੜਕ ਹੈ, ਇਹ ਸੜਕ ਦੇ ਰੋਜ਼ਾਨਾ ਹੀ ਉਰੇ ਲੋਕਾਂ ਦੇ ਕੋਈ ਨਾ ਕੋਈ, ਕਿਸੇ ਦੀ ਇਹੀ ਰਿਕਸ਼ਾ ਟੁੱਟ ਗਈ, ਕਿਸੇ ਦਾ ਕੋਈ ਪੈਰ ਆ ਗਿਆ। ਆ ਬਾਈ ਨਾਲ ਗੱਲ ਵੀ ਕਰ ਲੈਂਦੇ ਆ। ਜਿਹੜੀਆਂ ਸੜਕਾਂ ਟੁੱਟੀਆਂ ਪਈਆਂ, ਤੁਸੀਂ ਤਾਂ ਰੋਜ਼ ਲੰਘਦੇ ਹੋ, ਕਿੰਨੇ ਟਾਈਮ ਹੋ ਗਿਆ ਜੀ
ਭਾਜੀ ਕਾਫੀ ਟਾਈਮ ਹੋ ਗਿਆ, ਬਹੁਤ ਦਿੱਕਤ ਆਉਂਦੀ ਵੀਰੇ ਉਰੇ ਰਸਤੇ ਦੀ। ਵੀਰੇ ਬਹੁਤ ਉੱਚੇ ਨੀਵੀਂ ਸੜਕ 'ਤੇ ਆਟੋ ਬਹੁਤ ਦਿੱਕਤ ਆਉਂਦੀ, ਪਲਟ ਜਾਂਦੇ ਨੇ ਵੀਰੇ।
ਸਵਾਰੀਆਂ ਬਿਠਾਈਆਂ?
ਹਾਂਜੀ ਭਾਜੀ, ਬਹੁਤ ਦਿੱਕਤ ਆਉਂਦੀ ਲੰਘਣ ਲੱਗਿਆ ਵੀਰੇ।
ਸਰਕਾਰ ਨੂੰ ਤੁਸੀਂ, ਪ੍ਰਸ਼ਾਸਨ ਨੂੰ ਬੇਨਤੀ ਕੀ ਕਰਦੇ ਹੋ?
ਸਰਕਾਰ ਨੂੰ ਭਾਜੀ ਇਹੀ ਬੇਨਤੀ ਕਰਦੇ ਹਾਂ ਕਿ ਇਹ ਸੜਕਾਂ ਨੇ ਜਿਹੜੀਆਂ ਇਹਨਾਂ ਦੀ ਮੁਰੰਮਤ ਕੀਤੀ ਜਾਵੇ ਵੀਰੇ, ਅਤੇ ਬਸ ਇਹੀ ਮੰਗ ਹੈ ਵੀਰੇ।
ਬਿਲਕੁਲ, ਜਿਹਨੇ ਰੋਜ਼ਾਨਾ ਜਿਨ੍ਹਾਂ ਨੇ ਕੰਮ ਕਰਨਾ ਵੀ, ਹੁਣ ਵੀ ਮੈਂ ਤੁਹਾਨੂੰ ਇੱਕ ਦਿਖਾ ਦਾਂ ਵੀ ਇੱਧਰਲੇ ਪਾਸੇ ਪੂਰਾ ਇਲਾਕਾ ਹੀ ਹੈ ਪੂਰਾ, ਜਿੰਨੀ ਇਹ ਸੜਕ ਹੈਗੀ, ਕਿਉਂਕਿ ਇਸ ਦੇ ਵਿੱਚ ਮੈਨੂੰ ਲੱਗਦਾ ਕੋਈ ਵਾਟਰ ਪੈਪ ਦੀ ਕੋਈ ਗੈਸ, ਜਿਹੜੇ ਅੱਜ ਕੱਲ੍ਹ ਪੈਪ ਪਏ ਆ, ਉਹਨਾਂ ਦੀ ਕੋਈ ਲਾਈਨ ਪਈ ਹੈ, ਜਿਹੜੀ ਕਿ ਮੁੜ ਕੇ ਠੇਕੇਦਾਰ ਵੱਲੋਂ ਕੋਈ ਵੀ ਕੰਮ ਕੀਤਾ, ਮੁੜ ਕੇ ਇਹਨਾਂ ਨੇ ਕੋਈ ਸਾਰ ਨਹੀਂ ਲਿੱਤੀ। ਲੋਕ ਰੋਜ਼ਾਨਾ ਉਰੇ ਈ ਰਿਕਸ਼ਾ ਵਾਲੇ ਕਹਿੰਦੇ ਸਾਡੇ ਈ ਰਿਕਸ਼ਾ ਪਲਟ ਜਾਂਦੇ ਆ, ਸਕੂਟਰਾਂ, ਗੱਡੀਆਂ, ਤੁਸੀਂ ਹੁਣ ਦੇਖ ਰਹੇ ਹੋ ਲਾਈਵ ਵੀ ਗੱਡੀਆਂ ਨੂੰ ਕਿੰਨੀ ਝੱਲ ਪੈਂਦੀ ਆ ਜਦੋਂ ਮਤਲਬ ਉਰੇ ਟ੍ਰੈਫਿਕ ਉਹ ਕਰਦੇ ਆ। ਸੋ ਪ੍ਰਸ਼ਾਸਨ ਨੂੰ ਵੀ ਚਾਹੀਦਾ ਇਹਨਾਂ ਛੋਟੀ ਛੋਟੀ ਗੱਲਾਂ ਤੇ ਸ਼ਹਿਰ ਦੇ, ਕਿਉਂਕਿ ਸ਼ਹਿਰ ਦੀ ਜਦੋਂ ਰੇਲਵੇ ਸਟੇਸ਼ਨ 'ਤੇ ਕੋਈ ਆਉਂਦਾ ਤਾਂ ਸ਼ਹਿਰ ਦੀ ਪਹਿਲਾਂ ਸੁੰਦਰਤਾ ਟੁੱਟੀ ਹੋਈ ਸੜਕ ਸਵਾਗਤ ਕਰਦੀ ਹੈ। ਸੋ ਪ੍ਰਸ਼ਾਸਨ ਨੂੰ ਚਾਹੀਦਾ, ਇੰਨਾ ਪੈਸਾ ਸਰਕਾਰ ਲਾ ਰਹੀ ਹੈ ਸ਼ਹਿਰ ਦੇ ਸੁੰਦਰਤੇ ਦੇ ਲਈ, ਪਰ ਇਹ ਜਿਹੜੀਆਂ ਟੁੱਟੀਆਂ ਸੜਕਾਂ ਹੈਗਾ, ਇਹਨਾਂ ਕਨੀ ਵੀ ਥੋੜ੍ਹਾ ਗੌਰ ਕੀਤਾ ਜਾਵੇ। ਸਾਡੇ ਨਾਲ ਨੇ ਰੇਲਵੇ ਸਟੇਸ਼ਨ ਦੇ ਨੇੜੇ ਦੁਕਾਨਦਾਰ, ਜਿਹੜੇ ਕਿ ਉਰੇ ਦੁਕਾਨ 'ਤੇ ਕੰਮ ਕਰਦੇ ਆ। ਭਾਜੀ, ਇਹ ਸੜਕ ਕਿੰਨਾ ਟਾਈਮ ਹੋ ਗਿਆ ਇਸ ਨੂੰ?
ਇਹ ਮੇਰੇ ਖਿਆਲ ਪੰਜ ਛੇ ਮਹੀਨੇ ਹੋ ਗਏ ਸੜਕ ਟੁੱਟੀ ਹੋਈ ਹੈ। ਬੁਰਾ ਹਾਲ ਹੈ, ਲੋਕਾਂ ਨੂੰ ਲੋਕਾਂ ਦਾ ਪਰੇਸ਼ਾਨ ਹੈ ਔਰ ਉੱਧਰੋਂ ਲੋਕ ਰੋਂਗ ਸਾਈਡ ਜਾਂਦੇ ਆ। ਸੜਕ ਟੁੱਟੀ ਹੋਣ ਦੇ ਕਾਰਨ ਰੋਂਗ ਸਾਈਡ ਜਾਂਦੇ, ਟ੍ਰੈਫਿਕ ਕਾਰਨ ਉਸ ਦੇ ਬੈਰੀਕੇਡ ਲਾਏ ਆ, ਤਾਂ ਵੀ ਲੋਕ ਇੱਧਰ ਨੂੰ ਲੰਘਦੇ ਹੀ ਨਹੀਂ।
ਮਤਲਬ ਉਰੇ ਹਾਦਸੇ ਹੁੰਦੇ ਹੀ ਆ ਮਤਲਬ?
ਹਾਂ ਹਾਂ, ਟੈਂਪੂ ਪਲਟ ਜਾਂਦੇ ਆ, ਮਹਿੰਗੀਆਂ ਗੱਡੀਆਂ ਭੈਣ ਕਈ ਵਾਰੀ ਸਲਿੱਪ ਮਾਰ ਜਾਂਦੀਆਂ।
ਮਤਲਬ ਫਾਇਦਾ ਹੋਇਆ ਟ੍ਰੈਫਿਕ ਦਾ, ਪਰ ਆ ਆ ਛੱਡਦੇ ਅੱਗੇ ਉੱਧਰ ਉਹ ਵਾਲੇ ਪਾਸੇ ਸੜਕਾਂ ਛੱਡਤੀਆਂ।
ਜਿਹੜਾ ਅੱਗੇ ਅੰਡਰ ਬ੍ਰਿਜ ਬਣਾਇਆ ਹੈ, ਉੱਥੇ ਜਿਹੜਾ ਮੋੜ ਪੈਦਾ ਹੈ, ਉੱਥੇ ਟ੍ਰੈਫਿਕ ਹਰਦਮ ਜਾਮ ਰਹਿੰਦਾ। ਹਾਂ।
ਸੋ ਬਿਲਕੁਲ ਇਹਨਾਂ ਦੀ ਵੀ ਗੱਲ ਠੀਕ ਹੈ। ਇਹ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ ਔਰ ਉਰੇ ਟ੍ਰੈਫਿਕ ਦੇ ਜਿਹੜੇ ਪੁਲਿਸ ਦੇ ਇੰਚਾਰਜ ਹੈਗੇ ਆ, ਉਹ ਵੀ ਉਰੇ ਫਿਰ ਰਹੇ ਹੈਗੇ ਆ, ਕਿਉਂਕਿ ਜਿਹੜੀ ਇਹ ਸੜਕ ਟੁੱਟੀ ਹੋਣ ਕਰਕੇ ਲੋਕ ਆ ਦੇਖੋ ਤੁਸੀਂ ਰੋਂਗ ਸਾਈਡ ਜਾਂਦੇ ਆ ਤਾਂ ਪੁਲਿਸ ਖੜੀ ਆ। ਲੋਕਾਂ ਦੀ ਵੀ ਗੱਲ ਠੀਕ ਆ, ਅੱਗੇ ਖੱਡੇ ਆ, ਇੱਧਰ ਪੁਲਿਸ ਖੜੀ ਆ, ਤੇ ਫਿਰ ਜੇ ਫਸ ਜੇ ਤਾਂ ਅਗਲਾ ਚਲਾਨ ਕਰ ਦਿੰਦਾ। ਤੇ ਪ੍ਰਸ਼ਾਸਨ ਨੂੰ ਥੋੜ੍ਹਾ ਚਾਹੀਦਾ ਸਿੱਧੇ ਪਾਸੇ ਇਹ ਸੜਕ ਦਾ ਇਲਾਜ ਕਰਾਇਆ ਜਾਵੇ, ਮਤਲਬ ਇਹਨੂੰ ਰਿਪੇਅਰ ਕਰਾਇਆ ਜਾਵੇ ਸੜਕ ਨੂੰ, ਔਰ ਲੋਕਾਂ ਦੀ ਜਿਹੜੀ ਹਾਦਸਾ ਨਾ ਹੋਵੇ। ਸਿਟੀ ਇੰਚਾਰਜ ਦਲੇਰ ਸਿੰਘ ਜੀ ਵੀ ਖੜ੍ਹੇ ਆ, ਆਪਾਂ ਇਹਨਾਂ ਨੂੰ ਵੀ ਪੁੱਛਦੇ ਕਿਆ ਇਹਨਾਂ ਨੇ ਕਿਸੇ ਮਹਿਕਮੇ ਨੂੰ ਲਿਖ ਕੇ ਭੇਜਿਆ ਜਾਂ ਕਿਸੇ ਨੂੰ ਕਿਹਾ। ਆ ਦੇਖੋ ਤੁਸੀਂ, ਰੋਂਗ ਸਾਈਡ ਟੈਂਪੂ ਵਾਲਾ ਆ ਰਿਹਾ ਤੇ ਉਸ ਨੂੰ ਇਹਨੂੰ ਕਹਿ ਰਹੇ ਵੀ ਉੱਧਰਲੇ ਪਾਸੇ ਜਾਓ, ਤੇ ਅਸੀਂ ਗੱਲ ਵੀ ਕਰਦੇ ਹਾਂ। ਸਰ, ਤੁਸੀਂ ਮਤਲਬ ਉਰੇ ਰੋਂਗ ਸਾਈਡ ਵਾਲਿਆਂ ਨੂੰ ਰੋਕਦੇ ਹੋ, ਇਹ ਸੜਕ ਬਾਰੇ ਕਿਹਾ ਕਿਸੇ ਨੂੰ ਮਹਿਕਮੇ ਨੂੰ ਕਦੀ ਵੀ, ਕਿਉਂਕਿ ਹਾਦਸਿਆਂ ਦਾ ਕਾਰਨ?
ਸੜਕ ਬਾਰੇ ਅਸੀਂ ਆਪਣੇ ਨਗਰ ਨਿਗਮ ਦੇ ਪੀਡਬਲਯੂ ਦੇ ਨੌਲੇਜ ਧਿਆਨ ਲਿਆਂਦਾ ਹੈ। ਆਪਣਾ ਸਮੇਂ ਸਮੇਂ ਤੇ ਅਸੀਂ ਲੈਟਰ ਵੀ ਲਿਖ ਕੇ ਭੇਜੇ ਹੋਏ ਨੇ ਜੀ। ਹਾਂਜੀ, ਤੇ ਵੀ ਉੱਥੇ ਉਹ ਦੇਖ ਲਓ ਕਿੱਡਾ ਵੱਡਾ ਟੋਆ ਪਿਆ ਉੱਥੇ, ਹਾਦਸਿਆਂ ਦੇ ਕਾਰਨ ਆਪਣਾ ਵਾਪਰਦਾ।
ਮਤਲਬ ਤੁਸੀਂ ਆਪਣੇ ਵੱਲੋਂ ਲਿਖ ਕੇ ਦਿੱਤਾ ਪਿਆ?
ਆਪਣੇ ਵੱਲੋਂ ਅਸੀਂ ਕ- ਪੂਰੀ ਆਪਣੀ ਕਾਰਵਾਈ ਕਰੀ ਹੋਈ ਹੈ ਜੋ ਜੋ ਬਣਦੀ ਹੈ ਆਪਣਾ।
ਸੋ ਬਿਲਕੁਲ ਇਹਨਾਂ ਨੇ ਕਿਹਾ, ਪ੍ਰਸ਼ਾਸਨ ਨੇ, ਇਹਨਾਂ ਨੇ ਪੀਡਬਲਯੂਡੀ ਤੇ ਨਗਰ ਨਿਗਮ ਨੂੰ ਲਿਖ ਕੇ ਦਿੱਤਾ ਹੈ ਕਿ ਇਹ ਸੜਕ ਦਾ ਜਿਹੜਾ ਕਿ ਨਿਰਮਾਣ ਕਰਾਇਆ ਜਾਵੇ, ਹਾਦਸਿਆਂ ਤੋਂ ਲੋਕਾਂ ਨੂੰ ਬਚਾਇਆ ਜਾਵੇ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।